ਸਾਡੀ ਅਦਾਲਤ ਸੁਪਰੀਮ ਕੋਰਟ ਨੇ ਬਹੁਤ ਹੀ ਅਹਿਮ ਫੈਸਲਾ ਲਿਆ ਅਵਾਰਾ ਕੁੱਤਿਆਂ ਦੇ ਖਿਲਾਫ, ਸਟਰੀਟ ਡੌਗ ਦੇ ਖਿਲਾਫ, ਕਿ ਉਹਨਾਂ ਨੂੰ ਸ਼ੈਲਟਰ ਹੋਮ ਦੇ ਵਿੱਚ ਰੱਖਿਆ ਜਾਵੇ, ਉਹਨਾਂ ਨੂੰ ਜਨਤਕ ਥਾਵਾਂ ਦੇ ਉੱਤੇ ਬਿਲਕੁਲ ਵੀ ਖਾਣਾ ਦਾਣਾ ਨਾ ਪਾਇਆ ਜਾਵੇ। ਤੁਸੀਂ ਇਸ ਫੈਸਲੇ ਤੇ ਕੀ ਵਿਚਾਰ ਰੱਖਦੇ ਹੋ? ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਕਿੱਦਾਂ ਦਾ ਲੱਗਾ ਤੁਹਾਨੂੰ ਇਹ ਸੁਪਰੀਮ ਕੋਰਟ ਦਾ ਫੈਸਲਾ? ਤਾਂ ਉੱਪਰ ਚੱਲਦੀ ਵੀਡੀਓ ਨੂੰ ਦੇਖ ਲਿਓ, ਇਹਨੂੰ ਸ਼ੇਅਰ ਕਰਿਓ ਆਪਣੇ ਬੱਚਿਆਂ ਤਾਈਂ ਵੀ ਅਵਾਰਾ ਕੁੱਤਿਆਂ ਤੋਂ ਬਚ ਕੇ ਰਿਹਾ ਕਰੋ। ਆ ਵੇਖ ਲਓ, ਛੋਟੇ ਛੋਟੇ ਬੱਚੇ ਸਾਈਕਲ ਤੇ ਜਾਣ ਡੇ ਸੀ ਤੇ ਕੁਝ ਉੱਥੋਂ ਪੰਜ ਸੱਤ ਕੁੱਤੇ ਅਵਾਰਾ ਆਏ, ਉਹਨਾਂ ਨੇ ਉਹਨਾਂ ਬੱਚਿਆਂ ਨੂੰ ਉੱਤੇ ਹਮਲਾ ਕਰ ਦਿੱਤਾ। ਤਾਂ ਬੀਬੀਆਂ ਵੀ ਦੋ ਦੇਖਣ ਡੇ ਤੁਸੀਂ ਗੇਟ ਖੋਲ ਕੇ ਜੋ ਬਾਹਰ ਆਈਆਂ, ਉਹਨਾਂ ਦਾ ਹੌਸਲਾ ਹੀ ਨਹੀਂ ਪਿਆ ਇੰਨੇ ਕੁੱਤੇ ਦੇਖ ਕੇ ਵੀ ਅਸੀਂ ਜਾ ਕੇ ਉਹ ਬੱਚਿਆਂ ਨੂੰ ਛੁਡਾ ਦਈਏ। ਤੇ ਫਿਰ ਇਸ ਹਾਲਾਤਾਂ ਦੇ ਵਿੱਚ ਸੁਪਰੀਮ ਕੋਰਟ ਦਾ ਇਹ ਫੈਸਲਾ ਤੁਹਾਨੂੰ ਕਿੱਦਾਂ ਦਾ ਲੱਗਾ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਦਾਂ ਦੇ ਫੈਸਲੇ ਸਮਰੀ- ਸੁਪਰੀਮ ਕੋਰਟ ਨੂੰ ਲੈਣੇ ਚਾਹੀਦੇ ਆ ਜਾਂ ਨਹੀਂ ਲੈਣੇ ਚਾਹੀਦੇ? ਤੇ ਕੁਝ ਲੋਕਾਂ ਨੇ ਇਸ ਫੈਸਲੇ ਦੇ ਖਿਲਾਫ ਦਿੱਲੀ ਦੇ ਵਿੱਚ ਧਰਨਾ ਵੀ ਲਾਇਆ ਵੀ ਇਹ ਤੁਹਾਡਾ ਫੈਸਲਾ ਸਹੀ ਨਹੀਂ ਹੈ। ਧੰਨਵਾਦ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਰੱਬ ਰਾਖਾ।